ਹੋਈ ਦੋਸਤੋ ਟਰੈਕਟਰ
ਇਹਦੇ ਆ ਫਰਕ ਆ, ਮੂਹਰੇ ਰਹਿ ਗਿਆ।
ਅੱਠ ਸੌ ਪਚਵੰਜਾ, ਤੇਰਾਂ ਚੌਦਾਂ ਮਾਡਲ ਆ, ਚਾਰ ਲੱਖ ਅਠਾਹਠ ਹਜ਼ਾਰ ਪ੍ਰਾਈਜ਼ ਆ। ਤੇ ਟਾਇਰ ਆ, ਆਰਡਰ ਲੱਗਿਆ ਜੀ, ਓਕੇ ਦੀ ਰਿਪੋਰਟ ਆ ਜੀ। ਟਰੈਕਟਰ ਬਹੁਤ ਸੋਹਣਾ, ਕੋਕਾ ਪੀਸ ਹੈ ਜੀ ਜਮਾ ਟਮਾਟਰੀ। ਅੱਠ ਸੌ ਪਚਵੰਜਾ, ਰੇਟਿੰਗ ਫੋਰ ਸਟਾਰ। ਆ ਗਿਆ ਜੀ ਛੱਤੀ ਤੀਹ, ਛੱਤੀ ਤੀਹ ਟਰੈਕਟਰ ਬਹੁਤ ਸਾਫ ਆ ਦੋਸਤੋ, ਨੌ ਮਾਡਲ, ਸਾਢੇ ਚਾਰ ਲੱਖ ਪ੍ਰਾਈਜ਼ ਆ ਜੀ। ਇਹ ਸਾਦੀ ਛਤਰੀ ਚ ਟਰੈਕਟਰ ਬਹੁਤ ਸਾਫ ਆ ਦੋਸਤੋ, ਕੋਕਾ ਪੀਸ ਦਾ, ਟਾਇਰ ਨਵੇਂ ਆ ਜਮਾਂ ਜੀ। ਫੌਜੀ ਮਗਰਿਆੜ ਆ ਜੀ, ਬਹੁਤ ਸਾਫ ਟਰੈਕਟਰ ਆ ਜੀ। ਇੱਕ ਆਹ ਆ ਜੀ ਅੱਠ ਸੌ ਪਚਵੰਜਾ, ਉਹ ਮਗਰਿਆੜ ਲੱਗਿਆ, ਤੇਰਾਂ ਮਾਡਲ ਆ, ਚਾਰ ਪਝੱਤਰ ਰੇਟ ਆ। ਟਰੈਕਟਰ ਬਹੁਤ ਸੋਹਣਾ ਜੀ, ਲਾਈਟਾਂ ਲੂਟਾਂ ਲਾਈਆਂ ਛਤਰੀ ਤੇ ਵੀ, ਟਾਇਰ ਮੂਹਰਲੇ ਨਵੇਂ ਆ, ਮਗਰਲੇ ਸੱਤਰ ਅੱਸੀ ਪੈਸੇ ਆ। ਟਰੈਕਟਰ ਪੂਰਾ ਸਾਫ ਆ ਦੋਸਤੋ, ਪੂਰਾ ਸਾਫ ਟਰੈਕਟਰ ਆ, ਕੋਕਾ ਪੀਸ ਆ ਜੀ। ਇੱਕ ਤੁਹਾਨੂੰ ਦਿਖਾਉਣੇ ਆ ਤੋਹਫਾ, ਆਜੋ। ਤੋਹਫਾ ਚਾਰ ਸੌ ਪਚਾਸੀ, ਚਾਰ ਸੌ ਪਚਾਸੀ, ਦੋ ਹਜ਼ਾਰ ਦੋ ਮਾਡਲ, ਇੱਕ ਪਚਾਨਵੇਂ ਰੇਟ ਹੈ tractor, double clutch, double clutch, ਕੋਕਾ ਪੀਸ ਹੈ ਜੀ ਟਰੈਕਟਰ, ਬਹੁਤ ਸੋਹਣਾ ਟਰੈਕਟਰ ਹੈ ਜੀ। ਤਲਵੰਡੀ ਸਾਬੋ ਖੜਾ ਜੀ ਇਹ ਟਰੈਕਟਰ। ਆ ਗਈ ਛੱਤੀ ਤੀਹ, ਦੋ ਹਜ਼ਾਰ ਮਾਡਲ, ਦੋ ਪਚਾਸੀ ਰੇਟ ਹੈ ਜੀ। ਟਰੈਕਟਰ ਸਾਫ ਬਹੁਤ ਆ ਜੀ, ਸੋਹਣਾ ਟਰੈਕਟਰ, ਸਾਫ ਟਰੈਕਟਰ, ਛਤਰੀ ਨਵੀਂ ਮੜਾਈ ਆ। ਆ ਗਿਆ ਬਵੰਜਾ ਚਾਰ, ਡੈਕ ਟੁੱਕ ਲੱਗਿਆ ਸਾਰਾ ਕੁਛ। ਬਵੰਜਾ ਚਾਰ ਵੀ ਸੋਹਣਾ ਟਰੈਕਟਰ ਆ ਪੂਰਾ ਜੀ। ਭਾਜੀ ਮੰਡੀ ਆ ਛੱਤੀ ਤੀਹ ਬੜਾ ਸੋਹਣਾ ਟਰੈਕਟਰ ਆ ਜੀ ਦੋਸਤੋ, ਬਾਹਲਾ ਹੀ ਸੋਹਣਾ ਟਰੈਕਟਰ ਤੁਹਾਡੇ ਵਾਸਤੇ, ਘੱਟ ਰੇਟ ਦਾ ਟਰੈਕਟਰ ਹੈ ਜੀ, ਬਹੁਤ ਸੋਹਣਾ ਟਰੈਕਟਰ ਹੈ। ਤਲਵੰਡੀ ਸਾਬੋ ਖੜ੍ਹੇ ਜੀ ਆਪਣਾ ਇਹ ਤਿੰਨ ਨੰਬਰ ਪਲਾਟ ਦੇ ਵਿੱਚ, ਜਿਹੜਾ ਢਾਬਾ ਹੈਗਾ, ਢਾਬੇ ਦੇ ਨਾਲ ਚਾਹ ਵਾਲੇ ਦੇ।